ਅੱਜ ਵਾਰਡ ਨੰਬਰ 43 ਵਿੱਚ ਪਹੁੰਚੇ ਹਾਂ ਜੀ। ਹਾਂਜੀ ਸਰ, ਕੌਂਸਲਰ ਸਾਹਿਬ, ਅੱਜ ਜਿਹੜਾ ਬਲਜਿੰਦਰ ਸਿੰਘ ਟਿੰਕੂ ਜਿਹੜੇ ਆ, ਉਹਨਾਂ ਵੱਲੋਂ ਅੱਜ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਬਹੁਤ ਬਹੁਤ ਧੰਨਵਾਦ ਕਰਦਾ ਜੀ ਸਰਦਾਰ ਬਲਜਿੰਦਰ ਸਿੰਘ ਟਿੰਕੂ ਜੀ ਦਾ, ਜਿੱਥੇ ਉਹ ਹਰ ਸਾਲ ਹੀ ਸਮਾਜ ਸੇਵਾ ਦੇ ਨਾਂ ਤੇ ਜਿਹੜੀਆਂ ਗਰੀਬ ਘਰ ਦੀਆਂ ਲੜਕੀਆਂ, ਜ਼ਰੂਰਤਮੰਦ ਪਰਿਵਾਰ, ਉਹਨਾਂ ਲੜਕੀਆਂ ਦੇ ਉਹ ਵਿਆਹ ਕਰਦੇ ਆ। ਔਰ ਹਮੇਸ਼ਾ ਹੀ ਉਹ ਜਦੋਂ ਵੀ ਕਿਸੇ ਨੂੰ ਜ਼ਰੂਰਤ ਮਹਿਸੂਸ ਹੁੰਦੀ ਆ, ਚਾਹੇ ਉਹ ਕੋਈ ਮੈਡੀਕਲ ਸਹੂਲਤ ਵਾਸਤੇ ਹੋਵੇ, ਚਾਹੇ ਕੋਈ ਐਜੂਕੇਸ਼ਨ ਵਾਸਤੇ ਹੋਵੇ, ਚਾਹੇ ਉਹ ਕਿਸੇ ਨਾਲ ਹੋਵੇ, ਟਿੰਕੂ ਜੀ ਦੀ ਟੀਮ ਨੇ ਹਮੇਸ਼ਾ ਹੀ ਲੋਕਾਂ ਦਾ ਸਾਥ ਦਿੱਤਾ। ਔਰ ਅੱਜ ਦਾ ਜਿਹੜਾ ਵਿਸ਼ੇਸ਼ ਕੈਂਪ, ਮੈਡੀਕਲ ਕੈਂਪ ਲਾਇਆ ਗਿਆ, ਬਲੱਡ ਕੈਂਪ ਲਾਇਆ ਗਿਆ, ਇਹ ਅਮਨਦੀਪ ਮੈਡੀਸਿਟੀ ਹਸਪੀਟਲ ਦੇ ਡਾਕਟਰਾਂ ਦੀ ਸਪੋਰਟ ਨਾਲ ਲਗਾਇਆ ਗਿਆ ਔਰ ਨਾਲ ਇੱਕ ਮੈਡੀਕਲ ਕੈਂਪ ਲਗਾਇਆ ਗਿਆ, ਜਿੱਥੇ ਉੱਥੇ ਇੱਕ ਕਿਨਾਂ ਦਾ ਇਹਨਾਂ ਦਾ ਖੂਨਦਾਨ ਕੈਂਪ ਵੀ ਲਗਾਇਆ ਗਿਆ। ਔਰ ਜਿਹੜਾ ਇਹਨਾਂ ਦਾ ਸਹਿਯੋਗ ਕੀਤਾ ਭਾਈ ਕਨ੍ਹਈਆ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਪੂਰਾ ਸਹਿਯੋਗ ਮਿਲਿਆ। ਔਰ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਜਿਹੜੀਆਂ ਹਦਾਇਤਾਂ ਵਾ ਸਾਨੂੰ ਸਾਰੇ ਆਪਣੇ ਸਾਡੇ ਸਾਥੀਆਂ ਨੂੰ ਵੀ ਵੱਖ-ਵੱਖ ਏਰੀਏ ਦੇ ਵਿੱਚ ਜਿੱਥੇ ਜਿੱਥੇ ਲੋਕ ਤੁਹਾਨੂੰ ਮਹਿਸੂਸ ਹੁੰਦਾ ਕਿ ਲੋਕਾਂ ਨੂੰ ਮੈਡੀਕਲ ਸਹੂਲਤਾਂ ਚਾਹੀਦੀਆਂ, ਉੱਥੇ ਜਾ ਕੇ ਇਹੋ ਜਿਹੇ ਕੈਂਪਾਂ ਦਾ ਪ੍ਰਬੰਧ ਕਰੋ। ਸੋ ਪਹਿਲੋਂ ਜਿਸ ਤਰ੍ਹਾਂ ਤੁਸੀਂ ਵੇਖਿਆ ਕਿ ਪਹਿਲੋਂ 44 ਨੰਬਰ ਵਾਰਡ 'ਚ ਲੱਗਾ ਸੀ, ਅੱਜ ਇਹ 43 ਨੰਬਰ ਵਾਰਡ 'ਚ ਲੱਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਲਗਭਗ ਤੁਹਾਨੂੰ ਹਰ ਵਾਰਡ ਦੇ ਵਿੱਚ ਹੀ ਜਿਹੜੇ ਆਮ ਲੋਕਾਂ ਦੀ ਜੋ ਸਹੂਲਤ, ਜਿਹੜੇ ਕਿ ਮੈਡੀਕਲ ਦੀ ਸਹੂਲਤ ਨਹੀਂ ਲੈ ਸਕਦੇ, ਉਹਨਾਂ ਨੂੰ ਫ੍ਰੀ ਆਫ ਕੋਸਟ ਹੀ ਜਾਂ ਮੈਡੀਕਲ ਸਹੂਲਤ ਮਿਲ ਸਕੇ। ਸੋ ਇਸੇ ਲੜੀ ਦੇ ਤਹਿਤ ਸਾਡੇ ਅੱਜ ਬਲਜਿੰਦਰ ਸਿੰਘ ਟਿੰਕੂ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਦਾ ਇਹ ਬਲੱਡ ਕੈਂਪ ਲਾਇਆ। ਮੈਂ ਜਿੱਥੇ ਬਲਜਿੰਦਰ ਸਿੰਘ ਟਿੰਕੂ ਜੀ ਦਾ ਧੰਨਵਾਦ ਕਰਦਾ ਔਰ ਉਹਨਾਂ ਨੂੰ ਵਧਾਈ ਦਿੰਦਾ, ਉੱਥੇ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਵਾਂ ਭਾਈ ਕਨ੍ਹਈਆ ਜੀ ਦੇ ਪ੍ਰਬੰਧਕ ਕਮੇਟੀ ਦਾ ਔਰ ਅਮਨਦੀਪ ਮੈਡੀਸਿਟੀ ਹਸਪੀਟਲ।
ਖੂਨ ਦੇ ਰਹੇ, ਖੂਨਦਾਨ ਕੈਂਪ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜਰਾ?
ਬਹੁਤ ਵਧੀਆ ਐਫਰਟ ਹੈ ਜੀ, ਇਹ ਜ਼ਰੂਰ ਕਰਨਾ ਚਾਹੀਦਾ ਹੈ ਸਾਰਿਆਂ ਨੂੰ। ਖੂਨਦਾਨ ਵੀ ਜ਼ਰੂਰ ਕਰਨਾ ਚਾਹੀਦਾ ਹੈ ਜੀ। ਇਹਦੇ ਨਾਲ ਦੂਜਿਆਂ ਦਾ ਵੀ ਭਲਾ ਹੁੰਦਾ ਹੈ ਤੇ ਆਪਣੀ ਬਾਡੀ ਲਈ ਵੀ ਡੀਟੌਕਸ ਹੋ ਜਾਂਦਾ ਹੈ ਜੀ।
ਤੇ ਕਿੰਨੀ ਕੁ ਵਾਰੀ ਤੁਸੀਂ ਦੇ ਚੁੱਕੇ ਜੀ ਉਧਰ ਖੂਨ?
ਮੈਂ ਅਪਰੋਕਸੀਮੇਟਲੀ 15-20 ਵਾਰ ਦੇ ਚੁੱਕੀ ਹਾਂ ਖੂਨ ਇਹ ਵਾਲਾ। ਹਾਂਜੀ ਜੀ।
ਤੇ ਕਿੱਦਾਂ ਲੱਗ ਰਿਹਾ ਉਤਰਾ ਅੱਜ ਸਾਰੇ ਖੂਨਦਾਨ ਇੱਥੇ ਆਪਣੇ ਦੇਣ ਵਾਸਤੇ ਆ ਰਹੇ ਨੇ ਜਿਹੜੀਆਂ ਸਾਰੀਆਂ ਸੰਗਤਾਂ, ਕਿੱਦਾਂ ਵੇਖ ਰਹੇ ਜੀ ਉਹਨਾਂ ਨੂੰ ਸਰ?
ਬਹੁਤ ਵਧੀਆ ਲੱਗ ਰਿਹਾ ਹੈ, ਬਹੁਤ ਉਤਸ਼ਾਹ ਦੇਖ ਰਹੀ ਹਾਂ ਸਾਰਿਆਂ ਦੇ ਵਿੱਚ ਕਿ ਹਾਂ, ਇਹ ਚੀਜ਼ ਹੈਗੀ ਹੈ ਕਿ ਹਰ ਕੋਈ ਇੱਥੇ ਸ਼ਾਮਿਲ ਹੋਇਆ ਹੈ, ਬਹੁਤ ਵਧੀਆ ਹੈ।
ਜਿਹੜੇ ਬਲਜਿੰਦਰ ਸਿੰਘ ਟਿੰਕੂ, ਉਹ ਸਮਾਜ ਸੇਵੀ ਦੇ ਤੌਰ ਤੇ ਲੋਕਾਂ ਦੇ ਨਾਲ ਵਿਚਰਦੇ ਵੀ ਆ, ਦੁੱਖ ਸੁੱਖ ਦੇ ਵਿੱਚ ਹਾਜ਼ਰ ਹੋਏ। ਉਹਨਾਂ ਨੇ ਚਲੋ ਅੱਜ ਕੈਂਪ ਲਗਾਇਆ ਵਾ, ਕਿੱਦਾਂ ਵੇਖ ਰਹੇ ਜੀ ਉਹਨਾਂ ਦੀਆਂ ਗਤੀਵਿਧੀਆਂ ਜਿਹੜੀਆਂ, ਕਿੱਦਾਂ ਵੇਖਦੇ ਜੀ ਉਹਨਾਂ ਨੂੰ?
ਨਹੀਂ ਜੀ, ਬਹੁਤ ਵਧੀਆ ਐਫਰਟਸ ਨੇ ਉਹਨਾਂ ਦੇ ਔਰ ਵੈਸੇ ਵੀ ਇਹਨਾਂ ਨੇ ਬਹੁਤ ਯੋਗਦਾਨ ਦਿੱਤਾ ਹੈ ਪੂਰੀ ਮੁਹੱਲਾ ਸੁਸਾਇਟੀ ਦੇ ਵਿੱਚ, ਹਰ ਜਗ੍ਹਾ ਦੇ ਵਿੱਚ ਅੱਗੇ ਲੱਗ ਕੇ ਕੰਮ ਕਰਦੇ ਨੇ, ਬਹੁਤ ਸਪੋਰਟ ਨੇ ਇਹਨਾਂ ਦਾ।
ਜਨਤਾ ਵੱਲੋਂ ਵੀ ਕਿਹਾ ਜਾਂਦਾ ਹੈ ਸਮਾਜ ਸੇਵੀ ਦੇ ਤੌਰ ਤੇ ਤੁਸੀਂ ਵਿਚਰਦੇ ਜੇ, ਤੁਹਾਡੀ ਟੀਮ ਵੀ ਨਾਲ ਆ, ਕਿੱਦਾਂ ਤੁਹਾਡੇ ਮਨ 'ਚ ਕਿੱਦਾਂ ਆਇਆ ਇਹੋ ਜਿਹੇ ਜਿਹੜੇ ਉਪਰਾਲੇ ਕਰਨ ਦਾ, ਕਿੱਦਾਂ ਮਨ ਦੇ ਵਿੱਚ ਤੁਹਾਡੇ ਆਇਆ?
ਵੇਖੋ ਜੀ, ਜਿਹੜਾ ਮਨ ਚ ਆਉਣਾ, ਇਹ ਗੁਰੂ ਮਹਾਰਾਜ ਦੀ ਮਿਹਰ ਬਖਸ਼ਿਸ਼ ਹੋਵੇ ਤੇ ਇਹ ਕੰਮ ਹੁੰਦੇ ਆ ਜੀ। ਇਹ ਅਸੀਂ ਬੜੇ ਆਪਣੇ ਆਪ ਨੂੰ ਕਰਮਾਂ ਭਾਗਾਂ ਵਾਲੇ ਸਮਝਦੇ ਆ। ਬਾਬਾ ਦੀਪ ਸਿੰਘ ਜੀ ਦਾ ਬਹੁਤ ਬਹੁਤ ਲੱਖ ਲੱਖ ਵਾਰ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਸਾਡੀ ਇਹ ਸੇਵਾ ਬਖਸ਼ੀ ਹੈ ਜੀ। ਅਸੀਂ ਉਹਨਾਂ ਦੇ ਓਟ ਆਸਰਾ ਲੈ ਕੇ, ਸ਼ੌਂਕ ਆ ਇੱਕ, ਹਮੇਸ਼ਾ ਦਿਲ ਦੇ ਵਿੱਚ ਤਾਂਘ ਰਹਿੰਦੀ ਆ ਕਿ ਹਮੇਸ਼ਾ ਕੋਈ ਲੋੜਵੰਦ, ਕੋਈ ਵੀ ਵੀਰ ਭਰਾ ਆਉਂਦਾ, ਉਹਦੀ ਮਦਦ ਹਰ ਤਰ੍ਹਾਂ ਦੀ ਕੀਤੀ ਜਾਵੇ।
ਇਹ ਬਲਜਿੰਦਰ ਸਿੰਘ ਟਿੰਕੂ ਜੀ, ਤੁਸੀਂ ਸਮਾਜ ਸੇਵੀ ਤੌਰ ਤੇ ਲੜਕੀਆਂ ਦੇ ਵਿਆਹ ਵੀ ਕਰਦੇ ਜੇ। ਵੇਖੋ, ਕਹਿੰਦੇ ਨੇ ਇੱਕ ਲੜਕੀ ਦਾ ਵਿਆਹ ਕਰਨਾ ਬੜਾ ਔਖਾ ਹੁੰਦਾ। ਜੇ ਇੰਨੀਆਂ ਤੁਸੀਂ ਲੜਕੀਆਂ ਦੇ ਵਿਆਹ ਕੀਤੇ ਜੇ, ਉਹਨਾਂ ਨੂੰ ਆਪਣੀਆਂ ਭੈਣਾਂ ਵੀ ਸਮਝਿਆ, ਆਪਣੀਆਂ ਧੀਆਂ ਵੀ ਸਮਝਿਆ, ਜਿਹੜੇ ਉਹ ਕਿਸੇ ਦੇ ਘਰ ਜਾ ਕੇ ਵਸਦੀਆਂ ਨੇ, ਉਹ ਕਿੱਦਾਂ ਫਿਰ ਤੁਹਾਡੇ ਨਾਲ ਤਾਲਮੇਲ ਦੇ ਵਿੱਚ ਕਿੱਦਾਂ ਰਹਿੰਦੀਆਂ ਨੇ ਮੇਨ ਉਹ?
ਵੇਖੋ ਜੀ, ਇਹ ਸਾਰੀ ਕਿਰਪਾ ਫਿਰ ਤੋਂ ਉੱਥੇ ਆਉਂਦੀ ਹੈ ਕਿ ਜੇ ਗੁਰੂ ਸਾਹਿਬ ਦਾ ਓਟ ਆਸਰਾ ਹੋਵੇ, ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਸਿੰਘਾਂ ਦਾ ਨਾਲ ਪਹਿਰਾ ਹੋਵੇ, ਤੇ ਫਿਰ ਇਹ ਜਿਹੜੇ ਕੰਮ ਆ ਕੋਈ ਬਹੁਤੇ ਵੱਡੇ ਲੱਗਦੇ ਨਹੀਂ। ਇਹ ਜਿਹੜੇ ਕਾਰਜ ਉਹ ਆਪ ਆ ਕੇ ਕਰਦੇ ਨੇ ਆਪਣਾ, ਮੇਰੇ ਸਾਥੀ, ਮੇਰੀ ਟੀਮ, ਜਿਹੜੇ ਆਪੋ ਆਪਣਾ ਦਸਵੰਧ ਕੱਢ ਕੇ ਸਾਰੀਆਂ ਧੀਆਂ ਦੇ ਨਾਲ ਮਿਲ ਕੇ ਐਤਕੀ ਫਿਰ ਅਸੀਂ 15 ਫਰਵਰੀ 2026 ਨੂੰ 11 ਲੋੜਵੰਦ ਧੀਆਂ ਦੇ ਆਨੰਦ ਕਾਰਜ ਕਰ ਰਹੇ ਹਾਂ। ਚਲੋ, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਮੈਸੇਜ ਲਾਉਣਾ ਚਾਹੁੰਦਾ ਕਿ ਜਿਹੜੇ ਵੀਰ ਭਰਾ ਜਾਂ ਲੋੜਵੰਦ ਪਰਿਵਾਰ ਨੇ, ਉਹ ਜਲਦੀ ਤੋਂ ਜਲਦੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ, ਕਿਉਂਕਿ ਜਿਹੜੇ ਪਰਿਵਾਰ ਹੋਣੇ ਲੋੜਵੰਦ ਚਾਹੀਦੇ ਆ ਜੀ। ਅਗਰ ਲੋੜਵੰਦ ਹੋਣਗੇ ਤਾਂ ਸਾਨੂੰ ਕਰਨ ਦੇ ਵਿੱਚ ਕੋਈ ਗੁਰੇਜ਼ ਨਹੀਂ ਹੋਵੇਗਾ, ਚਾਹੇ ਉਹ 11 ਦੇ 21 ਵੀ ਹੋ ਜਾਣ ਤੇ ਤਾਂ ਵੀ ਕਰਾਂਗੇ।
ਤੁਹਾਡੀ ਵਾਰਡ ਦੀਆਂ ਸਮੱਸਿਆ ਵੀ ਆਉਂਦੀਆਂ, ਚਲੋ ਨਾਲ ਨਾਲ ਤੁਸੀਂ ਸਮੱਸਿਆ ਵੀ ਵੇਖਦੇ ਜੇ, ਕਿੱਦਾਂ ਹੈਂਡਲ ਕਿੱਦਾਂ ਕਰਦੇ ਜੇ? ਚਲੋ ਇੱਕ ਸਮਾਜ ਸੇਵੀ ਦੇ ਤੌਰ ਤੇ ਵਿਚਰਦੇ ਜੇ, ਵਾਰਡ ਦੇ ਤੁਸੀਂ ਕਾਂਗਰਸ ਪਾਰਟੀ ਦੇ ਇੰਚਾਰਜ ਜੇ, ਤੇ ਅੱਜ ਜੇ ਇੱਥੇ ਕੌਂਸਲਰ ਸਾਹਿਬ ਵੀ ਆਪਣੇ ਪਹੁੰਚੇ, ਜਸਵਿੰਦਰ ਸਿੰਘ ਸ਼ੇਰਗਿੱਲ, ਤੁਹਾਡੇ ਵਿਧਾਇਕ ਇੰਦਰਬੀਰ ਸਿੰਘ ਬੁਲਾਰੀਆ ਜੀ ਵੀ, ਉਹਨਾਂ ਦਾ ਵੀ ਚਲੋ ਤੁਹਾਡੇ ਨਾਲ ਸਹਿਯੋਗ ਹੈ। ਕਿੱਦਾਂ ਵੇਖ ਰਹੇ ਜੇ, ਕਿੱਦਾਂ ਲੋਕਾਂ ਨੂੰ ਮੈਨੇਜਮੈਂਟ ਕਿੱਦਾਂ ਕਰਦੇ ਜੇ ਆਪਣੀ ਵਾਰਡ ਦੇ ਵਿੱਚ ਮੇਨ?
ਵੇਖੋ ਜੀ, ਇਹ ਸਾਰੀ ਜਿਹੜੀ ਮੈਨੇਜਮੈਂਟ ਆ ਨਾ, ਸਾਡੇ ਸਾਬਕਾ ਐਮਐਲਏ ਸਾਹਿਬ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਤੇ ਉਹਨਾਂ ਦੀ ਸਮੁੱਚੀ ਟੀਮ ਆ, ਇਹ ਸਾਰਾ ਸਹਿਯੋਗ ਨਾਲ ਚੱਲਦਾ ਜੀ, ਇੱਕ ਦੂਜੇ ਦੇ ਸਹਿਯੋਗ ਦੇ ਨਾਲ। ਬਾਕੀ ਕੋਈ ਵੀ ਵਾਰਡ ਦੇ ਵਿੱਚੋਂ ਕੋਈ ਕੰਮ ਹੁੰਦਾ ਆ, ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਉਹਨਾਂ ਦਾ ਕੰਮ ਪਹਿਲ ਦੇ ਆਧਾਰ ਤੇ ਕਰਾਉਂਦੇ ਆ, ਚਾਹੇ ਉਹ ਸਾਨੂੰ ਕੋਲੋਂ ਜੇਬ ਚੋਂ ਕਰਾਉਣੇ ਪੈਣ। ਸਰਕਾਰ ਦਾ ਤੁਹਾਨੂੰ ਪਤਾ ਹੀ ਆ ਕਿ ਉਹਨਾਂ ਦੇ ਆਪਣੇ ਬੰਦਿਆਂ ਦੇ ਕੰਮ ਹੁੰਦੇ, ਉਹਨਾਂ ਦੇ ਦੂਜੀ ਪਾਰਟੀ ਦੇ ਜਾਂ ਕਿੱਦਾਂ ਕਰ ਰਹੇ ਹਨਾ। ਲੋਕੀ ਬੜੇ ਪਰੇਸ਼ਾਨ ਆ। ਮੇਰੀ ਵਾਰਡ ਦੇ ਵਿੱਚ ਸਭ ਤੋਂ ਵੱਡੀ ਮੇਨ ਪ੍ਰੋਬਲਮ ਅੱਜ ਸੀਵਰੇਜ ਦੀ ਚੱਲਣ ਦੀ ਹੈ ਜੀ, ਸੀਵਰੇਜ ਦੀ ਚੱਲਣ ਦੀ ਹੈ, ਕੂੜੇ ਦੇ ਲਿਫਟਿੰਗ ਦੀ ਚੱਲਣ ਦੀ ਹੈ ਜੀ, ਤਾਰਾਂ ਨੀਵੀਆਂ ਹੋਈਆਂ ਪਈਆਂ, ਹਰ ਇੱਕ ਤਰ੍ਹਾਂ ਪ੍ਰੋਬਲਮ, ਲੇਕਿਨ ਕੋਈ ਸੁਣਵਾਈ ਕੋਈ ਸਰਕਾਰ 'ਚ ਨਹੀਂ ਆਈ। ਤੇ ਆਉਣ ਵਾਲੇ ਟਾਈਮ 'ਚ ਇਹ ਮੈਸੇਜ ਦੇਵਾਂਗੇ, ਸਾਰੇ ਮੇਰੇ ਮਹੱਲਾ ਨਿਵਾਸੀ 2027 ਦੇ ਵਿੱਚ ਸਰਦਾਰ ਇੰਦਰਬੀਰ ਸਿੰਘ ਬੁਲਾਰੀਆ ਨੂੰ ਵੱਧ ਤੋਂ ਵੱਧ ਆਪਾਂ ਵੋਟਾਂ ਪਾ ਕੇ ਜਿਤਾਉਣਾ ਹੈ ਤੇ ਬਾਕੀ ਕੰਮ ਕਰਾਉਣ ਦੀ ਜ਼ਿੰਮੇਵਾਰੀ ਸਾਡੀ ਹੈ ਜੀ।
ਟਿੰਕੂ ਜੀ, ਮੇਨ ਲਾਸਟ ਸਵਾਲ ਹੈ, ਜਿੱਦਾਂ ਡਾਕਟਰਾਂ ਵੱਲੋਂ ਤੁਹਾਨੂੰ ਕਿੱਦਾਂ ਦਾ ਸਹਿਯੋਗ ਨਾਲ ਮਿਲ ਰਿਹਾ ਜੀ ਮੇਨ?
ਵੇਖੋ ਜੀ, ਜਿਹੜਾ ਅੱਜ ਡਾਕਟਰਾਂ ਵੱਲੋਂ ਅਮਨਦੀਪ ਹਸਪੀਟਲ ਦੀ ਸਪੈਸ਼ਲ ਟੀਮ ਜਿਹੜੀ ਇੱਥੇ ਪਹੁੰਚੀ ਆ, ਉਹਨਾਂ ਨੇ ਕੈਂਪ ਦੇ ਵਿੱਚ ਆਰਗੇਨਾਈਜ਼ ਕੀਤਾ ਵਾ। ਪਾਰਵਤੀ ਦੇਵੀ ਬਲੱਡ ਬੈਂਕ, ਉਹਨਾਂ ਦਾ ਸਾਡੇ ਖੂਨਦਾਨ ਦੀ ਟੀਮ ਇੱਥੇ ਪਹੁੰਚੀ ਆ। ਸਾਰੇ ਵੀਰ ਭਰਾ, ਬੜਾ ਵਧੀਆ ਸਹਿਯੋਗ ਲੱਗਦਾ ਜੀ। ਵੇਖੋ, ਇਹਨਾਂ ਦੇ ਟੱਚ 'ਚ ਹਮੇਸ਼ਾ ਰਹੀਦਾ। ਸਾਡੇ ਕੋਲ ਕੋਈ ਵੀ ਲੋੜਵੰਦ ਪਰਿਵਾਰ ਹੁੰਦਾ, ਅਸੀਂ ਇਹਨਾਂ ਤੱਕ ਪਹੁੰਚ ਕਰਦੇ ਆ, ਸਾਡੇ ਤੱਕ ਪਹੁੰਚ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।